ਉਹਨੂੰ ਦੱਸ ਕਾਹਤੋਂ ਉਹ ਨਿਆਣਾ ਗਾ, ਉਹ ਕਾਹਤੋਂ ਭੇਜਣਾ ਸੀ?
ਆਏ ਨਹੀਂ ਬਾਈ, ਉਹ ਮੇਰਾ ਮੋਟਰਸਾਈਕਲ ਲੈ ਕੇ ਹੁਣ ਥਾਣੇ ਲਾਇਓ ਬਾਈ, ਉਹ ਘਬਰਾਉਣ ਵਾਲੀ ਗੱਲ ਨਹੀਂ, ਘਬਰਾਉਣ ਵਾਲੀ ਕੋਈ
ਮੈਂ ਤਾਂ ਲਈ
ਸਰ, ਉਧਰ ਫੜੇ ਨੇ।
ਯਾਰ ਆ
ਓਏ, ਉਧਰ ਫੜੇ ਨੇ, ਇੱਧਰ ਨਹੀਂ ਫੜੇ, ਉਧਰ ਖੜੇ ਨੇ ਉਹ। ਇਹ ਮੁੜ ਕੇ ਆਣਗੇ।
ਲਾ ਦੋ ਗਾਹਾਂ।
ਹਾਂਜੀ, ਅਸੀਂ ਆ ਗਏ ਸਰ।
ਮੜਨ ਦੇ।
ਉਹ ਕੋਈ ਗੋਲੀ ਮਾਰੇ ਤੋਂ। ਸੌ ਰੁਪਏ ਵਾਲਾ।
ਠੀਕ।
ਦੇਖਿਓ ਗੱਡੀ ਆ ਗਈ।
ਰਿਸ਼ੀ ਜੀ, ਲਾ ਦੋ ਗਾਹਾਂ।
ਓਏ ਆਪਣਾ ਹੈਲੋ।
ਤੇ ਮੈਂ ਉਧਰੋਂ ਆਉਂਦਾ ਸੀਗਾ, ਪਿੰਡ ਨੂੰ ਜਾਂਦਾ ਸੀ, ਪਿੰਡ ਮੇਰਾ ਪਿੱਛੋਂ ਆ। ਤੇ ਉੱਥੇ ਇਹ ਖੜੇ ਸੀਗੇ। ਅਸੀਂ ਮੈਂ ਮੋਟਰਸਾਈਕਲ ਉੱਥੋਂ ਮੋੜ ਲਿਆ, ਬਾਈ ਨੂੰ ਵੀ ਪਤਾ ਹੀ ਆ। ਮੈਂ ਕਿਹਾ ਯਾਰ ਇਹ ਕਿਵੇਂ ਗੰਡਾਸੇ ਚੱਕੀ ਖੜੇ ਆ। ਤੇ ਜਦੋਂ ਇਹ ਆਪਸ ਵਿੱਚ ਜਦੋਂ ਬਾਅਦ ਚੱਲ ਪਏ, ਫਿਰ ਉਹ ਉਹਨਾਂ ਮਗਰ ਪੈ ਗਏ ਤੇ ਉਹਨੇ ਦੂਜੇ ਨੇ ਗੰਡਾਸਾ ਮਾਰਿਆ, ਉਹ ਸਿਰ ਪਾੜਤਾ। ਤੇ ਦੂ- ਬਾਕੀ ਫਿਰ ਇੱਥੇ ਆ ਕੇ ਛੇ ਗੋਲੀ ਦਾ ਪਿਸਤੌਲ ਸੀ ਦੋਨਾਂ ਕੋਲੇ। ਫਿਰ ਇੱਕ ਦੇ ਇੱਥੇ ਮੌਤ 'ਚ ਵੱਜਿਆ ਜੀ ਗੋਲੀ ਉਹਦੇ। ਤੇ ਫਿਰ ਇਹਨਾਂ ਨੇ ਉੱਥੇ ਆ ਕੇ ਉੱਥੇ ਆ ਕੇ ਬੰਦਾ ਵੱਢਿਆ, ਸਿਰ ਸਿਰ ਵਾਲਾ ਸਾਰਾ।
ਕੀ ਕੁਛ ਸੀ? ਕਿੰਨੇ ਕਿੰਨੇ ਬੰਦੇ ਸੀ, ਕ- ਕੀ ਕੁਛ ਸੀ ਉਹਨਾਂ ਕੋਲੇ?
ਉਹਨਾਂ ਕੋਲੇ ਪਿਸਤੌਲ ਸੀਗੇ ਜੀ ਦੋ ਤਾਂ, ਤੇ ਕਿਰਚਾਂ ਸੀ ਤੇ ਵੱਡੇ ਖਾਬਰੇ ਸੀ ਤੇ ਗਲਾਰੀਆਂ ਸੀਗੀਆਂ ਜਿਹੜੀਆਂ ਆਪਣਾ ਸਾਈਕਲ ਦੀਆਂ ਹੁੰਦੀਆਂ ਨਾਲੀਆਂ ਚੜਾਈਆਂ ਹੋਈਆਂ।
ਇਹ ਗੁੱਟ ਸੀ, ਦੋ ਗੁੱਟ ਸੀਗੇ।
ਕਿੰਨੇ ਕ ਬੰਦੇ ਬੰਦੇ ਕਿਹੜੇ ਸੀਗੇ?
ਬੰਦੇ ਉਹ ਸੀਗੇ ਜੀ ਜਿਹੜੇ ਉਹ ਵੀਹ ਸੀਗੇ ਤੇ ਪੰਦਰਾਂ ਸੀ।
ਤੇ ਐਂ ਪਤਾ ਲੱਗਿਆ ਕਾਹਦੇ ਤੇ ਸਵਾਰ ਆਏ ਤੇ ਉਦੋਂ ਬਾਅਦ ਚ ਪੁਲਿਸ ਪਹੁੰਚੀ ਇੱਥੇ ਕਿ ਨਾ?
ਪੁਲਿਸ ਪਹੁੰਚ ਗਈ ਸੀ।
ਪੁਲਿਸ ਚਰਵਾ ਰਹੀ ਹੈ।
ਹਾਂ, ਤੇ ਮੈਂ ਉੱਥੋਂ ਪੁਲਿਸ ਨੂੰ, ਪੁਲਿਸ ਵਾਲਾ ਮੁਲਾਜ਼ਮ ਮੇਰੇ ਨਾਲ ਗਿਆ ਗਾ ਤੇ ਉਹ ਚੌਲਾਂ ਚੋਂ ਬੰਦਾ ਲੈ ਆਇਆ ਪੁੱਟ ਕੇ।
ਕਿੰਨੇ ਬੰਦੇ ਸੀ ਮਤਲਬ ਇੱਥੇ, ਕਿੰਨੇ ਮਤਲਬ ਕਿੰਨੇ ਦੇਰ ਲੜਾਈ ਚੱਲੀ ਗਈ?
ਇੱਥੇ ਮਤਲਬ ਘੰਟਾ ਚੱਲੀ ਗਈ।
ਤੇ ਉਦੋਂ ਕੋਈ ਪੁਲਿਸ ਨਹੀਂ ਆਈ ਪਹਿਲਾਂ?
ਨਾ, ਉਦੋਂ ਬਾਅਦ ਆਈ।
ਇਹ ਕੋਈ
ਤੇ ਬਾਕੀ ਉਹ ਫੇਰ ਭੱਜ ਗਏ ਕਿ ਉੱਥੋਂ ਫੜੇ ਗਏ?
ਹਾਂ, ਉਹ ਜਿਹੜੇ ਗੋਲੀਆਂ ਚਲਾਉਂਦੇ ਸੀ ਉਹ ਲੈ ਕੇ ਨਾ ਦੋ ਬੰਦਿਆਂ ਨੂੰ ਤੇ ਲੈ ਗਏ, ਕਹਿੰਦੇ ਗਾਹਾਂ ਬਣਾਉਣੇ ਮੋਰ ਜਾ ਕੇ ਤੈਨੂੰ। ਹੈਂ, ਹਾਂ, ਉਹਨਾਂ ਨੂੰ ਲੈ ਗਏ।
ਤੇ ਜਿਹੜੇ ਜ਼ਖਮੀ ਸੀ?
ਇਹ ਕਿੰਨੇ ਕੋਈ ਮੌਤ ਵੀ ਹੋਈ ਹੈ ਇੱਥੇ?
ਨਹੀਂ, ਮੌਤ ਹਜੇ ਤੱਕ ਤਾਂ ਨਹੀਂ ਹੋਈ ਵੀ, ਇੱਥੇ ਤਾਂ ਨਹੀਂ ਹੋਈ, ਹੋ ਜੂਗੀ। ਜਿਹੜੇ ਲੋਟ ਉਹਦਾ ਸਿਰ ਪਾੜਿਆ ਹੋਇਆ ਤੇ ਗੋਲੀ ਵੱਜੀ ਵੀ ਆ, ਹਾਂ ਵੀ ਹੋ ਸਕਦੀ ਹੈ।
ਬਾਬਾ ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਬਾ ਕੀ
ਮੇਰਾ ਨਾਮ ਕਰਮ ਸਿੰਘ ਹੈ ਜੀ।
ਹੋਰ ਤੇ ਜਾ ਕੇ ਉਹਨਾਂ ਦੇ ਜਵਾਕ
ਬਾਬਾ ਜੀ, ਕੀ ਮਾਮਲਾ ਕੀ ਹੈ? ਲੜਾਈ ਕਿਵੇਂ ਹੋਈ ਹੈ, ਕਿਹਦੀ ਕਿਹਦੀ,
ਲੜਾਈ ਦਾ ਤਾਂ ਸਾਨੂੰ ਪਤਾ ਨਹੀਂ ਲੱਗਿਆ, ਇੱਕ ਰੌਲਾ ਪਈ ਜਾਂਦਾ ਸੀ ਤਾਂ ਫੇਰ ਦੇਖਿਆ ਜੀ ਬੱਚੇ ਬਾਰੇ ਜੋ ਖੜੇ ਸੀ ਤਾਂ
ਕੀ ਮਾਹੌਲ 'ਚ ਕੀ ਗੱਲਬਾਤ ਸੀ ਇੱਥੇ?
ਸਾਨੂੰ ਤਾਂ ਇਸ ਵੀ ਆਸ ਵਿੱਚ ਕੋਈ ਲੜਾਈ ਹੋਈ ਹੈ ਇਹਨਾਂ ਦੀ।
ਖੜੇ ਸੀ ਪਹਿਲਾਂ
ਅਸੀਂ ਤਾਂ ਖੜੇ ਸੀ ਸਾਈਡ ਤੇ,
ਕਿੰਨੇ ਕਿੰਨੇ ਕੁ ਬੰਦੇ ਸੀ?
ਨਾ ਉਹ ਵੀ
ਬੰਦੇ ਹੈਗੇ ਸੀ ਪੰਦਰਾਂ ਵੀਹ ਇੱਧਰ ਸੀ, ਪੰਦਰਾਂ ਵੀਹ ਉੱਧਰ ਸੀ।
ਕੀ ਕੁਛ ਸੀਗਾ ਉਹਨਾਂ ਕੋਲੇ?
ਗੋਲੀਆਂ ਚੱਲੀਆਂ?
ਕੀ ਕੁਛ, ਕਿੰਨੀਆਂ ਗੋਲੀਆਂ ਚੱਲੀਆਂ ਕੋਈ?
ਗੋਲੀਆਂ ਵੀ ਚੱਲੀਆਂ, ਗੋਲੀਆਂ ਦੋ ਚੱਲੀਆਂ।
ਦੋ ਇੱਥੇ ਚੱਲੀਆਂ ਜੀ ਤੇ ਦੋ ਹੋਰ
ਪੂਰਾ ਪੂਰਾ ਤੂੰ ਨਾ ਮੈਂ ਦੋ ਗੋਲੀਆਂ ਦੇਖੀਆਂ ਇੱਥੇ ਚੱਲੀਆਂ।
ਕਿੰਨ
ਤੇ ਉਹ ਉਹ ਅਹ, ਫਰਾਰ ਹੋ ਗਏ, ਫੜੇ ਗਏ?
ਉਹਨਾਂ ਚ ਬੰਦੇ ਚਾਰ ਤਿੰਨ ਚਾਰ ਤਾਂ ਫੜੇ ਗਏ, ਬਾਕੀ ਫਰਾਰ ਹੋ ਗਏ।
ਤੇ ਆ ਚਾਰ ਆ ਗਏ ਜੀ ਹੁਣ ਭਰਾ
ਉਹ ਇਹ ਫੜੇ ਨਹੀਂ ਗਏ, ਇਹਦੀ ਕੀ ਲੋੜ ਆ ਗਈ। ਜਿਹੜੇ
ਇਹ ਕਿ ਕਾਹਦੇ ਤੇ ਆਏ ਸੀਗੇ ਬਾਪੂ ਜੀ ਉਹ ਬੰਦੇ?
ਉਹ ਉਹਨਾਂ ਕੋਲੇ ਗੱਡੀਆਂ ਸੀਗੀਆਂ, ਮੋਟਰਸਾਈਕਲ ਵੀ ਸੀ,
ਕੋਈ
ਮ- ਮੁੰਡੇ ਜੇ ਸੀਗੇ ਬ- ਖਾਸੀ ਉਮਰ ਦੇ?
ਮੁੰਡੇ ਹੀ ਸੀ।
ਜਮਾ ਮੁੰਡੇ ਜਮਾ ਜਮਾ
ਕੀ ਕੁਛ ਸੀ ਉਹਨਾਂ ਦੇ ਹਥਿਆਰ ਤੇ ਹਥਿਆਰ ਸੀਗੇ?
ਉਹਨਾਂ ਕੋਲੇ ਆਏ ਸੀ ਕਿਰਪਾਨਾਂ ਕਿਰਪੂਨਾਂ ਤੇ ਛਾਪਰੇ ਜਿਹੇ ਸੀਗੇ,
ਰਵਾਲ ਵਾਰ
ਰਿਵਾਲਵਰ ਸੀ।
ਕਿੰਨੇ ਫਾਇਰ ਹੋਏ ਤੁਹਾਡੀ ਨਿਗਾਹ 'ਚ?
ਖੈਰ ਦੋ ਹੀ ਹੋਏ ਨੇ ਮੇਰੇ ਸਾਹਮਣੇ, ਦੋ ਹੀ ਹੋਏ।
ਇਹਦੇ ਸਾਹਮਣੇ ਦੋ ਹੈ
ਜਣੇ ਕੀ ਜਿਹੜੇ ਇੱਥੇ
ਸਰ, ਜਿਹੜੀ ਇੱਥੇ ਹੰਡਿਆਇਆ ਰੋਡ ਤੇ ਕੋਈ ਲੜਾਈ ਹੋਈ ਹੈ ਆਪਸੀ ਦੋ ਗੁੱਟਾਂ 'ਚ, ਕੀ ਗੱਲ ਹੋਈ ਸਰ?
ਜੀ, ਜਿੰਨਾ ਕੁ ਹੁਣ ਤੱਕ ਪਤਾ ਲੱਗਿਆ, ਆਪਣੇ ਜਿਹੜਾ ਬਰਨਾਲਾ ਬਠਿੰਡਾ ਹਾਈਵੇ ਦੇ ਉੱਤੇ ਇੱਥੇ ਸਾਡੇ ਫਲਾਈਓਵਰ ਉੱਤਰਦੇ ਸਾਰ ਹੰਡਿਆਇਆ ਕੈਂਚੀਆਂ ਦੇ ਉੱਤੇ ਦੋ ਗੁੱਟਾਂ ਵਿੱਚ ਆਪਸੀ ਲੜਾਈ ਹੋਈ ਹੈ। ਜੋ ਹੁਣ ਤੱਕ ਪਤਾ ਲੱਗਿਆ ਕਿ ਇਹ ਸਾਰੇ ਇੱਕ ਸੇਮ ਕੇਸ ਦੇ ਹੀ ਸੀਗੇ ਬੰਦੇ, ਕ੍ਰਿਮੀਨਲ ਹੈਗੇ ਨੇ, ਪਹਿਲਾਂ ਵੀ ਇਹਨਾਂ 'ਤੇ ਪਰਚੇ ਨੇ ਲਗਭਗ ਬਰਨਾਲੇ ਦੇ ਨੇ ਸਾਰੇ। ਇਹ ਅੱਜ ਇਹਨਾਂ ਦੀ ਕੋਰਟ ਦੇ ਵਿੱਚ ਤਰੀਕ ਸੀ, ਉੱਥੋਂ ਇਹ ਸਾਰੇ ਇਕੱਠੇ ਵਾਪਸ ਆ ਰਹੇ ਸੀਗੇ। ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਲੜਾਈ ਹੋਈ ਹੈ ਅਤੇ ਜਿਹਦੇ ਵਿੱਚ ਆਪਸ 'ਚ ਇਹਨਾਂ ਦੇ ਕਾਫੀ ਇੱਕ ਦੂਜੇ ਦੇ ਸੱਟਾਂ ਵੱਜੀਆਂ ਨੇ ਅਤੇ ਉਹ ਤੁਰੰਤ ਸਾਡੇ ਉੱਥੇ ਮੌਕੇ 'ਤੇ ਸਾਡੇ S H O city two Gurmel Singh sub inspector ਅਤੇ ਸਾਡੀ ਸੀ ਆਈ ਏ ਦੀ ਟੀਮ ਅਤੇ ਸਾਡੇ ਚੌਂਕੀ ਇੰਚਾਰਜ ਹੰਡਿਆਇਆ ਜਿਹੜੇ ਤਰਸੇਮ ਸਿੰਘ, ਇਹਨਾਂ ਨੂੰ ਜਿੱਦਾਂ ਹੀ ਸੂਚਨਾ ਮਿਲੀ ਹੈ ਮੌਕੇ 'ਤੇ ਇਹਨਾਂ ਨੇ ਹਰਕਤ ਕੀਤੀ ਆ ਅਤੇ ਜਿਹੜੇ ਇਹ ਦੋਸ਼ੀ ਨੇ ਇਹਨਾਂ ਦੇ ਵਿੱਚੋਂ ਦੋ ਜਣਿਆਂ ਨੂੰ ਇਹਨਾਂ ਨੇ ਹੁਣ ਤੱਕ ਰਾਊਂਡ ਅਪ ਵੀ ਕਰ ਲਿਆ ਅਤੇ ਬਾਕੀ ਦੋਸ਼ੀ ਵੀ ਇੱਥੇ ਨੇੜੇ ਹੀ ਸਾਨੂੰ ਜਿਹੜਾ ਪਤਾ ਲੱਗਿਆ ਕਿ ਇੱਧਰ ਉੱਧਰ ਛੁਪੇ ਹੋਏ ਨੇ, ਉਹਨਾਂ ਦੇ ਬਾਰੇ ਵੀ ਵੱਖ ਵੱਖ ਟੀਮਾਂ ਬਣਾ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਸਰ, ਫਾਇਰਿੰਗ ਵਗੈਰਾ ਵੀ ਹੋਈ ਹੈ, ਕੋਈ ਗੋਲੀ ਚੱਲੀ ਦਾ ਵੀ ਪਤਾ ਲੱਗਿਆ ਹੈਗਾ ਸਰ?
ਜੋ ਹੁਣ ਤੱਕ ਆਲੇ ਦੁਆਲੇ ਜੋ ਲੋਕ ਉੱਥੇ ਮੌਕੇ 'ਤੇ ਪਬਲਿਕ ਦੇ ਲੋਕ ਹਾਜ਼ਰ ਸਨ, ਉਹਨਾਂ ਤੋਂ ਹੁਣ ਤੱਕ ਇਹ ਗੱਲ ਹਾਲੇ ਤੱਕ ਜੋ ਉਹਨਾਂ ਦੇ ਅਕਾਊਂਟ ਦੇ ਹਿਸਾਬ ਨਾਲ ਆਈ ਹੈ ਕਿ ਕੋਈ ਗੋਲੀ ਚੱਲੀ ਹੈ, ਬਟ ਹਾਲੇ ਤੱਕ ਕਿਸੇ ਵਿਕਟਿਮ ਬਾਰੇ ਜਾਂ ਕੋਈ ਇੰਜਰੀ ਬਾਰੇ ਹਾਲੇ ਤੱਕ ਕਨਫਰਮ ਨਹੀਂ ਹੋਇਆ ਹੈਗਾ। ਉਹ ਅਸੀਂ ਜਿਹੜੇ ਦੋਸ਼ੀ ਰਾਉਂਡ ਅਪ ਕੀਤੇ ਨੇ, ਉਹਨਾਂ ਦੀ ਕੁਐਸਚਨਿੰਗ ਕਰਾਂਗੇ ਤੇ ਸਾਰਾ ਮਾਮਲਾ ਕਲੀਅਰ ਹੋ ਜਾਏਗਾ।
ਸਰ ਇਹ ਸਰ ਇਹ ਵੀ ਕਹਿ ਰਹੇ ਦੋ ਜਿਹੜੇ ਜ਼ਖਮੀ ਹੋਏ ਸੀ, ਇਹ ਦੂਜੇ ਗਰੁੱਪ ਦੇ ਬੰਦੇ ਸੀ, ਉਹ ਦੂਜੇ ਗਰੁੱਪ ਵਾਲੇ ਚੱਕ ਕੇ ਲੈ ਗਏ ਕਿ ਅੱਗੇ ਅੱਗੇ ਵੱਢ ਕੇ ਸੁੱਟਾਂਗੇ।
ਨਹੀਂ, ਉਹ ਆਪਾਂ ਕੁਛ ਵੀ, ਹਾਂ, ਆਪਾਂ ਨੂੰ ਜਿਹੜਾ ਵੀ ਇਹਨਾਂ ਦੀ ਮੂਵਮੈਂਟ ਨੂੰ ਅਸੀਂ ਸਾਡੀਆਂ ਸਾਰੀਆਂ ਟੀਮਾਂ ਟਰੈਕ ਕਰ ਰਹੀਆਂ ਨੇ ਤੇ ਜਲਦੀ ਸਾਰੇ ਦੇ ਸਾਰੇ ਨੂੰ ਫੜ ਲਿਆ ਜਾਏਗਾ ਤੇ ਅ, ਸਾਰੀ ਜੋ ਘਟਨਾ ਹੋਈ ਹੈ, ਇਹਦੇ ਪਿੱਛੇ ਕੀ ਕਾਰਨ ਸੀ, ਕੌਣ ਜ਼ਖਮੀ ਸੀ, ਕਿਹਨੂੰ ਕੀਤਾ ਹੈਗਾ, ਉਹ ਸਾਰਾ ਅ, ਜਿਹੜਾ ਕਲੀਅਰ ਕਰ ਲਿਆ ਜਾਏਗਾ।
ਖੁੱਡੀ ਵੱਲ ਨੂੰ ਗਏ ਨੇ ਜੀ। ਇਹ ਸਰ ਕੋਈ ਗੈਂਗ ਹੈ ਕੋਈ ਨਾਮੀ ਕਿ ਜਾਂ ਸੀ?
ਨਹੀਂ, ਇਹ ਛੋਟੇ ਮੋਟੇ ਜੀ ਕ੍ਰਿਮੀਨਲ ਨੇ, ਗਲੀ ਦੇ ਗੁੰਡੇ ਨੇ ਮਾੜੇ ਮੋਟੇ ਤੇ ਇਹਨਾਂ ਤੇ ਛੋਟੇ ਛੋਟੇ ਚੋਰੀਆਂ ਦੇ ਪਰਚੇ ਨੇ, ਕੋਈ ਵੱਡਾ ਕੋਈ ਇਹਦੇ 'ਚ ਉਹ ਇਹੋ ਜਿਹੀ ਗੱਲਬਾਤ ਨਹੀਂ ਹੈ।